ਤੂੰ ਕੀ DC ਲੱਗਿਆ? ਹੈਂ? ਤੂੰ ਮੇਰੇ ਤੇ ਬੜਾ DC ਲੱਗਿਆ, ਮੈਂ ਸੱਚੀ ਹੀ ਲੱਗਿਆ ਹੋਇਆ। ਤਾਂ ਉਹ ਜਿਹੜੇ DC ਲੱਗਦੇ ਆ ਨਾ, ਉਹ IAS ਅਫਸਰ ਹੁੰਦੇ ਆ। IAS ਅਫਸਰ ਮਤਲਬ ਪੂਰੇ ਦੇਸ਼ ਦੇ ਵਿੱਚ ਇੱਕ ਸਰਵਿਸ ਹੈਗੀ ਆ, ਉਹਦੇ ਵਿੱਚ ਬਹੁਤ ਸੀਨੀਅਰ ਤੋਂ ਲੈ ਕੇ DC, SDM ਤੱਕ ਆਫੀਸਰਸ ਨੇ ਜਿਹੜੇ, ਉਹ ਉਸੇ ਸਰਵਿਸ ਦੇ ਹੁੰਦੇ ਆ। ਉਹਦੇ ਲਈ ਬੱਚਿਓ ਹਰ ਸਾਲ ਨਾ ਇੱਕ ਇਮਤਿਹਾਨ ਹੁੰਦਾ ਹੈ। ਮੇਰੇ ਖਿਆਲ 'ਚ ਕੁੜੀਆਂ ਨੂੰ ਦਿਖ ਨਹੀਂ ਰਿਹਾ ਜੇ, ਥੋੜ੍ਹਾ ਸਾਈਡ ਤੇ ਹੋ ਜਾਓ। ਜਿਵੇਂ ਆਪਾਂ ਕਿਸੇ ਵੀ ਨੌਕਰੀ ਲਈ ਕੋਈ ਪੇਪਰ ਦੇਵਾਂਗੇ, ਤੁਸੀਂ ਹੁਣ ਇੱਥੋਂ ਪੜ੍ਹਾਈ ਕਰ ਜਾਓਗੇ, ਮੰਨ ਲਓ ਪਲੱਸ 2 ਕਰ ਲਈ, ਫਿਰ ਪਲੱਸ 2 ਕਰਕੇ ਤੁਸੀਂ ਕਾਲਜ ਕਰ ਲਿਆ, ਗ੍ਰੈਜੂਏਸ਼ਨ ਹੋ ਗਈ, ਉਸ ਤੋਂ ਬਾਅਦ ਤੁਸੀਂ ਉਸ ਐਗਜ਼ਾਮ ਲਈ ਜਿਹਦੇ ਨਾਲ ਨੌਕਰੀ ਮਿਲੂਗੀ ਉਹਦੇ ਲਈ ਐਲੀਜੀਬਲ ਹੋ ਜਾਂਦੇ ਹੋ, ਹੈ ਨਾ? ਇਹ ਪਤਾ ਹੈ? ਤੁਹਾਡਾ ਧਿਆਨ ਮੇਰੇ 'ਚ ਹੈ ਕਿ ਉੱਧਰ? ਮੇਰੇ ਨਾਲ ਹੀ ਹੋ ਨਾ? ਤੁਸੀਂ ਪਲੱਸ 2 ਬਾਅਦ ਜਾਂ ਗ੍ਰੈਜੂਏਸ਼ਨ ਬਾਅਦ ਕਿਸੇ ਨੌਕਰੀ ਲਈ ਕੋਈ ਪੇਪਰ ਦਿਓਗੇ, ਹੈ ਨਾ? ਉਹਦੇ 'ਚ ਤੁਸੀਂ ਮੰਨ ਲਓ ਕੋਈ ਇੰਸਪੈਕਟਰ ਬਣਦੇ ਹੋ, ਕਲਰਕ ਬਣਦੇ ਹੋ, ਹੈ ਨਾ? ਉਹ ਪੇਪਰ ਹੋਊਗਾ। ਇਸੇ ਤਰੀਕੇ ਨਾਲ ਇਸ ਤੋਂ ਉੱਪਰ ਹੋਰ ਜਿਹੜੇ ਇਸ ਤੋਂ ਵੀ ਸੀਨੀਅਰ ਪੋਸਟਾਂ ਨੇ, ਉਹਨਾਂ ਲਈ ਵੀ ਪੇਪਰ ਹੁੰਦਾ। ਇਸੇ ਤਰੀਕੇ ਨਾਲ IAS ਬਣਨ ਲਈ ਵੀ ਪੇਪਰ ਹੁੰਦਾ। ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਦੇ ਵਿੱਚ ਆਉਣ ਲਈ ਵੀ ਇੱਕ ਪੇਪਰ ਹੁੰਦਾ ਹੈ, ਤੇ ਉਹਦੇ ਨਾਲ ਫਿਰ ਤੁਸੀਂ ਬਹੁਤ ਸੀਨੀਅਰ ਪੋਸਟ ਤੇ ਚਲੇ ਜਾਂਦੇ ਹੋ। SDM ਤੋਂ ਸਟਾਰਟ ਕਰਦੇ ਹੋ, ਫਿਰ ADC ਬਣਦੇ ਹੋ, ਫਿਰ DC ਬਣਦੇ ਹੋ, ਫਿਰ ਉੱਪਰ ਉੱਪਰ ਤੱਕ ਬਹੁਤ। ਉਹ ਹਰ ਸਾਲ ਹੁੰਦਾ ਪੇਪਰ। ਉਹਦੇ ਬਾਰੇ ਬਹੁਤ ਲੋਕਾਂ ਦੇ ਮਨ 'ਚ ਇਹੀ ਭੁਲੇਖਾ ਹੁੰਦਾ ਵੀ ਇਹ ਪੇਪਰ ਜਿਹੜਾ ਸਿਰਫ ਅੰਗਰੇਜ਼ੀ ਦੇ ਵਿੱਚ ਹੁੰਦਾ ਹੈ, ਜਦ ਕਿ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਉਹ ਕੋਈ ਵੀ ਬੰਦਾ ਆਪਣੀ ਭਾਸ਼ਾ ਦੇ ਵਿੱਚ ਦੇ ਸਕਦਾ। ਮੰਨ ਲਓ ਕੇਰਲਾ ਵਾਲੇ ਮਲਿਆਲਮ ਦੇ ਵਿੱਚ ਦੇਣਗੇ, ਉੜੀਸਾ ਵਾਲੇ ਉੜੀਆ ਦੇ ਵਿੱਚ ਦੇਣਗੇ, ਹੈ ਨਾ? ਤਾਂ ਕੋਈ ਹੋਰ ਆਪਣੀ ਭਾਸ਼ਾ ਦੇ ਵਿੱਚ ਦੇ ਸਕਦਾ। ਉਵੇਂ ਆਪਾਂ ਪੰਜਾਬੀ ਦੇ ਵਿੱਚ ਵੀ ਉਸ ਪੇਪਰ ਨੂੰ ਲਿਖ ਸਕਦੇ ਹਾਂ ਤੇ ਉਹਦੇ 'ਚ ਕਾਮਯਾਬ ਹੋ ਸਕਦੇ ਹਾਂ। ਹੁਣ ਤੱਕ ਦੋ ਜਣੇ ਪੰਜਾਬੀ ਦੇ ਵਿੱਚ IAS ਦਾ ਪੇਪਰ ਜਿਨ੍ਹਾਂ ਨੇ ਦਿੱਤਾ, ਜਿਵੇਂ ਵਰਿੰਦਰ ਸ਼ਰਮਾ ਸਰ, ਉਹ ਵੀ DC Mansa ਰਹੇ ਆ ਵੈਸੇ, ਤੇ ਉਹ ਪਹਿਲੇ ਸੀਗੇ ਜਿਨ੍ਹਾਂ ਨੇ ਪੰਜਾਬੀ ਦੇ ਵਿੱਚ ਇਹ ਇਮਤਿਹਾਨ ਪਾਸ ਕੀਤਾ ਸੀਗਾ, ਤੇ ਉਹਨਾਂ ਤੋਂ ਬਾਅਦ ਮੈਂ ਦੂਸਰਾ ਸੀਗਾ। ਉਹਨਾਂ ਨੇ 2009 ਦੇ ਵਿੱਚ ਪਾਸ ਕੀਤਾ ਸੀਗਾ, ਮੈਂ 2012 ਦੇ ਵਿੱਚ ਪਾਸ ਕੀਤਾ ਸੀਗਾ। ਤੇ ਹੁਣ ਕੋਈ ਤੁਹਾਡੇ ਵਿੱਚੋਂ ਖੜਾ ਹੋਊਗਾ, ਜਦੋਂ ਤੁਸੀਂ ਪੜ੍ਹ ਗਏ, ਆਪਣੀ ਪ੍ਰਾਪਤੀ ਕਰ ਗਏ, ਤਾਂ ਕੋਈ ਤੀਸਰਾ, ਚੌਥਾ, ਪੰਜਵਾਂ ਤੇ ਇੱਦਾਂ ਦਰਜਨਾਂ ਸੈਂਕੜੇ ਹੋਣੇ ਚਾਹੀਦੇ ਨੇ ਜਿਹੜੇ ਇਸ ਪੇਪਰ ਨੂੰ ਫੇਰ ਕਲੀਅਰ ਕਰਨ ਤੇ ਫੇਰ DC ਬਣਨ।
ਤਾਂ ਮੈਂ ਇਹ ਜਾਣਕਾਰੀ ਦੇਣੀ ਚਾਹੁੰਦਾ ਵੀ ਇਹ ਪੇਪਰ ਪੰਜਾਬੀ ਦੇ ਵਿੱਚ ਵੀ ਲਿਖ ਸਕਦੇ ਹਾਂ। ਕਈਆਂ ਨੂੰ ਇਹ ਲੱਗਦਾ ਹੁੰਦਾ ਕਿ ਯਾਰ ਮੈਨੂੰ ਇੰਗਲਿਸ਼ ਤਾਂ ਆਉਂਦੀ ਨਹੀਂ ਹੈਗੀ, ਜਾਂ ਮੈਂ ਬੋਲ ਨਹੀਂ ਸਕਦਾ ਹੈਗਾ, ਜਾਂ ਵਧੀਆ ਲਿਖ ਨਹੀਂ ਸਕਦਾ ਹੈਗਾ, ਫਿਰ ਮੈਂ ਇਸ ਪੇਪਰ ਦੇ ਵਿੱਚ ਕਿਵੇਂ ਕਾਮਯਾਬ ਹੋ ਸਕਦਾ? ਤਾਂ ਤੁਸੀਂ DC ਬਣਨ ਦਾ ਪੇਪਰ ਜੇ ਮੈਂ ਕਹਾਂ ਤਾਂ ਪੰਜਾਬੀ ਦੇ ਵਿੱਚ ਵੀ ਦੇ ਸਕਦੇ ਹੋ। ਹੈ ਕਿਸੇ ਦੀ ਹਿੰਮਤ, ਕਿਸੇ ਦੀ ਸੋਚ, ਕਿਸੇ ਨੇ ਸੋਚਿਆ ਹੋਵੇ ਹੁਣ ਤੱਕ ਕਿ ਹਾਂ ਮੈਂ DC ਬਣਨਾ? ਕਿਹਨੇ ਬਣਨਾ DC?
ਹੱਥ ਖੜੇ ਕਰੋ ਵੀ ਜਿਹਨੇ ਵੀ ਬਣਨਾ। ਉੱਚੇ ਹੱਥ ਖੜੋ ਕਰੋ ਪੁੱਤ, ਥੋੜਾ ਜਿਹਾ ਨਹੀਂ।
ਕੁੜੀਆਂ ਜ਼ਿਆਦਾ ਹੱਥ ਖੜੇ ਕਰਨਗੀਆਂ ਮੈਨੂੰ ਲੱਗਦਾ। ਤੇ ਹੱਥ ਯਾਦ ਰੱਖਿਓ, ਆਪਦੇ ਕੋਲੇ ਨਾ ਲਿਖ ਕੇ ਰੱਖ ਲਓ, ਘਰੇ ਵੀ ਲਿਖ ਕੇ ਲਾ ਦਿਓ ਕਿ ਮੈਂ ਹਾਂ DC ਬਣਨਾ, ਹੈ ਨਾ। ਮੈਂ ਵੀ ਉਵੇਂ ਕੀਤਾ ਸੀ ਜਦੋਂ ਤੁਹਾਡੇ ਕੁ ਜਿੱਡਾ ਸੀ। ਤੁਸੀਂ ਕਿੰਨੇ 8ਵੀਂ 9ਵੀਂ ਵਾਲੇ ਹੋਵੋਗੇ? 7ਵੀਂ ਵਾਲੇ, 9ਵੀਂ ਵਾਲੇ ਵੀ ਹੈਗੇ ਨੇ? ਹੈਗੇ 9th ਵਾਲੇ? ਹਾਂ, ਮੈਂ 9th ਦੇ ਵਿੱਚ ਹੀ ਇਹ ਗੱਲ ਸੁਣੀ ਸੀ ਤੇ ਮੈਂ ਉਦੋਂ ਹੀ ਇਸ ਗੱਲ ਨੂੰ ਸੁਪਨਾ ਜਿਹਾ ਬਣਾ ਲਿਆ ਸੀਗਾ ਤੇ ਉਦੋਂ ਤੋਂ ਲੱਗਿਆ ਰਿਹਾ ਇਸ ਗੱਲ ਤੇ। ਔਰ ਇਹ ਵੀ ਕੋਈ ਗੱਲ ਨਹੀਂ ਹੈ ਕਿ ਤੁਸੀਂ ਸੋਚੋਗੇ ਜੀ ਇੱਕ ਹੀ ਜਣਾ DC ਬਣ ਸਕਦਾ। ਤੁਹਾਨੂੰ ਹੁਣ ਮਾਨਸੇ ਦੇ ਵਿੱਚ ਇੱਕ DC ਦਿੰਦਾ, ਪਰ ਪੂਰੇ ਦੇਸ਼ ਦੇ ਵਿੱਚ ਨਾ 700 ਤੋਂ ਜ਼ਿਆਦਾ ਜ਼ਿਲ੍ਹੇ ਹੈਗੇ ਆ। ਇਹਦਾ ਮਤਲਬ ਜੇ ਤੁਸੀਂ ਸਾਰੇ ਵੀ DC ਬਣ ਜਾਓਗੇ ਤਾਂ ਵੀ ਕਿਤੇ ਨਾ ਕਿਤੇ ਲੱਗ ਜਾਓਗੇ, ਕੋਈ ਹਿਮਾਚਲ 'ਚ ਲੱਗ ਜਾਊ, ਕੋਈ ਹਰਿਆਣੇ 'ਚ ਲੱਗ ਜਾਊਗਾ, ਕੋਈ ਰਾਜਸਥਾਨ 'ਚ ਲੱਗ ਜਾਊਗਾ। ਤੁਹਾਨੂੰ ਸਾਰਿਆਂ ਨੂੰ ਵੀ ਅਕਮੋਡੇਟ ਕੀਤਾ ਜਾ ਸਕਦਾ ਜਿਹੜਾ ਵੀ ਉਹ ਪੇਪਰ ਪਾਸ ਕਰ ਲੂਗਾ। ਤਾਂ ਤੁਸੀਂ ਸਾਰੇ ਆਪਦਾ ਕੋਈ ਨਾ ਕੋਈ ਨਿਸ਼ਾਨਾ ਮਿੱਥੋ ਹੁਣ ਤੋਂ, ਕਹਿ ਦਿਆ ਕਰੋ ਬਸ, ਸਿਰਫ ਹਜੇ ਕਹਿਣ ਦੀ ਵੀ ਗੱਲ ਹੈ ਕਿ ਮੈਂ ਤਾਂ ਜੀ ਆਹ ਬਣਨਾ ਹੈ। ਚਾਹੇ ਕੋਈ ਤੁਹਾਨੂੰ ਕਿੰਨਾ ਮਰਜ਼ੀ ਮਜ਼ਾਕ ਕਰੇ ਉਸ ਗੱਲ ਦੇ ਉੱਤੇ ਫਿਰ ਵੀ ਆ ਲੈ ਆ ਗਿਆ ਵੱਡਾ DC, ਇਹਨੇ ਬਣਨਾ DC, ਹੈ ਨਾ। ਉਹ ਅਜੇ ਕਾਫੀ ਗਾਂਹ ਦੀ ਗੱਲ ਹੈ, ਹਜੇ ਤੁਸੀਂ ਕਾਫੀ ਛੋਟੇ ਹੋ, ਪਰ ਜੇ ਹੁਣ ਤੋਂ ਤੁਸੀਂ ਸੋਚ ਕੇ ਰੱਖੋਗੇ ਨਾ, ਫਿਰ ਕੋਈ ਟੀਚਰ, ਕੋਈ ਪੇਰੈਂਟਸ, ਕੋਈ ਆਫੀਸਰ ਮੇਰੇ ਵਰਗਾ, ਉਹ ਤੁਹਾਨੂੰ ਗਾਈਡ ਕਰੂਗਾ ਕਿ ਹਾਂ ਜੇ ਤੂੰ ਆਹ ਬਣਨਾ ਹੈਗਾ, ਜਿਹੜਾ ਕੁਛ ਤੁਸੀਂ ਕਹਿ ਰਹੇ ਹੋ, ਤਾਂ ਉਹ ਕਿਸ ਤਰੀਕੇ ਨਾਲ ਬਣਿਆ ਜਾ ਸਕਦਾ। ਤਾਂ ਅੱਜ ਤੋਂ ਤੁਹਾਡਾ ਇਹ ਸਫ਼ਰ ਸ਼ੁਰੂ ਹੁੰਦਾ। ਤੁਸੀਂ ਆਪਦੇ ਮਨ 'ਚ ਇੱਕ ਬਣਾ ਲਓ ਗੱਲ ਕਿ ਮੈਂ ਆਹ ਪ੍ਰਾਪਤੀ ਕਰਨੀ ਹੈ ਜ਼ਿੰਦਗੀ ਦੇ ਵਿੱਚ, ਫਿਰ ਕੁਛ ਵੀ ਔਖਾ ਨਹੀਂ ਹੁੰਦਾ, ਤੁਸੀਂ ਕਰ ਸਕਦੇ ਹੋ। ਤੇ ਹੋਰ ਕਿਸੇ ਦਾ ਕੋਈ ਸਵਾਲ,
ਦੱਸੋ,
ਕੋਈ ਵੀ ਕੁਛ ਪੁੱਛਣਾ ਚਾਹੁੰਦਾ ਹੋਵੇ?
ਬੋਲ ਸਕਦੇ ਹੋ ਬੇਝਿਜਕ, ਕਿਉਂਕਿ ਸਰ ਆਪਣੇ ਸਕੂਲ ਆਏ ਹੋਏ ਆ, ਇਹ ਵੀ ਰਹਿ ਜਾਂਦੀਆਂ ਬਾਅਦ ਦੇ ਵਿੱਚ।
ਹਾਂ, ਹੁਣ ਆਪਣੇ ਕਬਜ਼ੇ 'ਚ ਆਪਣੇ ਸਕੂਲ ਆਏ ਹੋਏ ਆ ਤੇ ਹੁਣ ਆਪਣੇ ਤੋਂ ਭੱਜ ਨਹੀਂ ਸਕਦੇ, ਤੁਸੀਂ ਬਿਨਾਂ ਡਰੇ ਬੋਲ ਸਕਦੇ ਹੋ।
ਉੱਥੇ ਜਾ ਕੇ ਅਸੀਂ ਝਿਜਕਦੇ ਆ ਕਿ ਪਤਾ ਨਹੀਂ DC ਦਫ਼ਤਰ ਕੀ ਹੋਊਗਾ, ਸਾਨੂੰ ਵੜਨ ਦੇਣਗੇ ਨਾ ਦੇਣਗੇ। ਅੱਜ ਉਹਨਾਂ ਨੇ ਖੁੱਲ੍ਹਾ ਸੱਦਾ ਦਿੱਤਾ ਜਿਹਦੇ।
ਕਰਨੀ ਹੈ ਐਕਸਰਸਾਈਜ਼ ਕਿ ਆਪਦੇ ਮਨ 'ਚ ਸੋਚ ਕੇ ਕਿ ਮੈਂ ਜੀ ਆਹ ਬਣਨਾ ਹੈ, ਕੁਛ ਵੀ ਬਣਨਾ ਹੋਵੇ ਤੁਸੀਂ, ਕਿਸੇ ਨੇ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਕੋਈ ਆਫੀਸਰ ਬਣਨਾ ਹੈ, ਕੋਈ ਸਿੰਗਰ ਬਣਨਾ ਹੈ, ਕੋਈ ਪਲੇਅਰ ਬਣਨਾ ਹੈ, ਕਿਸੇ ਨੇ ਐਕਟਰ ਬਣਨਾ ਹੋਊਗਾ, ਕਿਸੇ ਨੇ ਕਮੇਡੀਅਨ ਬਣਨਾ ਹੋਊਗਾ।
ਅੱਛਾ, ਬਾਹਰ ਹੈ, ਚਲੋ ਕੋਈ ਨਹੀਂ। ਇਹ ਤੁਸੀਂ ਆਪਣੇ ਟੀਚਰਸ ਨੂੰ ਦੱਸੋ ਕਿ ਜੀ ਮੈਂ ਆਹ ਬਣਨਾ, ਅੱਜ ਦਾ ਦਿਨ ਤੋਂ ਇਹ ਤੈਅ ਕਰਨ ਤੇ ਲਾਓ। ਫਿਰ ਤੁਹਾਨੂੰ ਟੀਚਰਸ ਦੱਸਣਗੇ ਕਿ ਇਹ ਜਿਹੜਾ ਵੀ ਕੁਛ ਤੁਸੀਂ ਕਹਿ ਰਹੇ ਹੋ ਬਣਨ ਲਈ, ਉਹ ਕਿਵੇਂ ਬਣਿਆ ਜਾ ਸਕਦਾ। ਫਿਰ ਜਿਨ੍ਹਾਂ ਨੇ ਕਿਸੇ ਨੇ ਕਿਹਾ ਹੋਊਗਾ ਕਿ ਜੀ ਮੈਂ DC ਬਣਨਾ, SDM ਬਣਨਾ, SSP ਬਣਨਾ, DSP ਬਣਨਾ। ਮੈਂ ਇੱਕ ਸਕੂਲ 'ਚ ਗਿਆ ਸੀ, ਉੱਥੇ ਬੜਾ ਛੋਟਾ ਜਿਹਾ ਮੁੰਡਾ 6th class ਦਾ, ਬੜੀ ਸੋਹਣੀ ਉਹਨੇ ਪੱਗ ਬੰਨੀ ਹੋਈ ਸੀ। ਮੈਂ ਉਹਨੂੰ ਪੁੱਛਿਆ, ਪੁੱਤ ਕੀ ਬਣੇਗਾ? ਕਹਿੰਦਾ ਜੀ DSP। ਤੇ ਉਵੇਂ ਤੁਹਾਡੇ ਚੋਂ ਵੀ ਕੁਝ ਇਸ ਤਰ੍ਹਾਂ ਹੋਣਾ ਚਾਹੀਦਾ ਜਿਹਨੂੰ ਇਹ ਕਲੈਰਿਟੀ ਹੋਵੇ ਕਿ ਹਾਂ ਮੈਂ ਕਿੱਧਰ ਨੂੰ ਜਾਣਾ ਹੈ। ਫਿਰ ਰਸਤੇ ਆਪਣੇ ਆਪ ਹੀ ਬਣੀ ਜਾਂਦੇ ਨੇ। ਅੱਜ ਤੁਸੀਂ ਆਪਣੇ ਟੀਚਰਸ ਨੂੰ ਦੱਸਿਓ ਤੇ ਜਿਨ੍ਹਾਂ ਨੇ ਫਿਰ ਆਫੀਸਰ ਬਣਨਾ ਹੋਊਗਾ ਉਹਨਾਂ ਦੀ ਮੈਂ ਹੈਲਪ ਕਰੂੰਗਾ ਕਿ ਥੋੜਾ ਗਾਈਡ ਕਰ ਦੂੰਗਾ ਕਿ ਹਾਂ ਉਹ ਕਿਸ ਤਰੀਕੇ ਨਾਲ ਪੜ੍ਹਿਆ ਕਰਨ। ਮੇਰੇ ਖਿਆਲ 'ਚ ਅੱਜ ਆਪਾਂ ਇੰਨੀਆਂ ਕੁ ਗੱਲਾਂ ਨਾਲ ਹੀ ਵਿਦਾਈ ਲੈਣਾ ਮੈਂ ਤੁਹਾਡੇ ਤੋਂ। ਕਿਸੇ ਦਾ ਮਨ ਕਰੇ ਮੇਰੇ ਦਫ਼ਤਰ ਦੇ ਵਿੱਚ ਵਿਜ਼ਿਟ ਕਰਨ ਨੂੰ, ਕਦੇ ਮਰਜ਼ੀ ਆ ਸਕਦੇ ਹੋ, ਤੇ ਜਦੋਂ ਕਦੇ ਇੱਥੇ ਕੋਈ ਹੋਰ ਫੰਕਸ਼ਨ ਹੋਏਗਾ ਤੇ ਮੈਨੂੰ ਜਦੋਂ ਮਰਜ਼ੀ ਬੁਲਾ ਲਿਓ, ਮੈਂ ਆ ਜਾਊਂਗਾ। Thank you very much.